ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜਾ ਬੰਦਾ ਹੈ ਨਾ, ਉਹ ਇੱਕ ਰੁੱਖ ਦੀ ਤਰ੍ਹਾਂ ਹੈ। ਇਹ ਗੱਲ ਮੈਂ ਤਾਂ ਕਹਿ ਰਿਹਾ ਵੀ ਰੁੱਖ ਨੂੰ ਵੀ ਫਲ ਲੱਗਦੇ ਨੇ ਤੇ ਬੰਦੇ ਨੂੰ ਵੀ ਫਲ ਲੱਗਦੇ ਨੇ। ਮੇਰਾ ਮਤਲਬ ਬੰਦੇ ਦੇ ਕਰਮਾਂ ਨੂੰ ਫਲ ਲੱਗਦੇ ਨੇ। ਪਰ ਇੱਥੇ ਇੱਕ ਫਰਕ ਹੈ ਵੀ ਰੁੱਖ ਨੂੰ ਜਿਹੜਾ ਵੀ ਫਲ ਲੱਗਦਾ ਹੈ, ਉਦਾਹਰਨ ਵਜੋਂ ਸੇਬ, ਸੰਤਰਾ, ਅਮਰੂਦ, ਨਿੰਬੂ, ਦੂਜਾ ਤੀਜਾ ਜਿੰਨੇ ਫਲ ਲੱਗਦੇ ਨੇ, ਉਹ ਸਾਰੇ ਦੂਜਿਆਂ ਵਾਸਤੇ ਲੱਗਦੇ ਨੇ। ਕਦੇ ਇੱਦਾਂ ਨਹੀਂ ਹੋਇਆ ਵੀ ਸੇਬ ਦਾ ਬੂਟਾ ਆਪਣਾ ਫਲ ਆਪ ਖਾਂਦਾ ਹੋਵੇ, ਸੰਤਰਾ ਆਪਣਾ ਫਲ ਆਪ ਖਾਂਦਾ ਹੋਵੇ, ਅਮਰੂਦ ਦਾ ਬੂਟਾ ਆਪਣੇ ਫਲ ਆਪ ਖਾਂਦਾ ਹੋਵੇ, ਨਿੰਬੂ ਆਪਣਾ ਫਲ ਆਪ ਖਾਂਦਾ ਹੋਵੇ। ਖੈਰ, ਜਿਹੜਾ ਬੰਦਾ ਹੈ ਨਾ, ਬੰਦਾ ਰੂਪੀ ਰੁੱਖ ਹੈ ਜਿਹੜਾ, ਇਹਨੂੰ ਜਿਵੇਂ ਦਾ ਫਲ ਲੱਗਦਾ ਹੈ ਇਹਨੂੰ ਆਪ ਖਾਣਾ ਪੈਂਦਾ, ਇਹਨੂੰ ਕੋਈ ਦੂਜਾ ਨਹੀਂ ਖਾ ਸਕਦਾ। ਬੂਟਿਆਂ ਨੂੰ, ਫਲਦਾਰ ਬੂਟਿਆਂ ਨੂੰ ਜਿੰਨਾ ਫਲ ਲੱਗਦਾ ਹੈ ਉਹਨੂੰ ਕੀੜੇ ਖਾਂਦੇ ਨੇ, ਪਸ਼ੂ ਖਾਂਦੇ ਨੇ, ਪਰਿੰਦੇ ਖਾਂਦੇ ਨੇ, ਬੰਦਾ ਖਾਂਦਾ ਹੈ, ਮਤਲਬ ਦੂਜਾ ਖਾਂਦਾ ਹੈ, ਉਹ ਆਪ ਨਹੀਂ ਖਾਂਦਾ। ਪਰ ਇਹ ਜਿਹੜਾ ਬੰਦਾ ਇਹਨੂੰ ਜਿੰਨਾ ਫਲ ਲੱਗਦਾ ਹੈ, ਕਰਮਾਂ ਦਾ ਫਲ, ਇਹਨੂੰ ਆਪ ਖਾਣਾ ਪੈਂਦਾ, ਇਹਨੂੰ ਦੂਜਾ ਖਾ ਹੀ ਨਹੀਂ ਸਕਦਾ। ਚਾਹ ਕੇ ਵੀ ਦੂਜੇ ਨੂੰ ਦੇਣਾ ਚਾਹੋ ਤਾਂ ਵੀ ਨਹੀਂ ਦੇ ਸਕਦੇ, ਇਹਨੂੰ ਖਾ ਹੀ ਨਹੀਂ ਸਕਦਾ। ਦੂਜੀ ਗੱਲ, ਰੁੱਖ ਦਾ ਫਲ ਦੂਜਿਆਂ ਵਾਸਤੇ, ਉਹ ਕਾਣਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਮਿੱਠਾ ਹੋਵੇ, ਉਹ ਸਭ ਕੁਝ ਦੂਜਿਆਂ ਵਾਸਤੇ ਹੈ। ਪਰ ਜਿਹੜਾ ਬੰਦੇ ਦੇ ਕਰਮ ਨੂੰ ਫਲ ਲੱਗਣਾ ਹੈ ਨਾ, ਉਹ ਕਾਣਾ ਹੈ ਤਾਂ ਵੀ ਤੁਹਾਨੂੰ ਖਾਣਾ ਪੈਣਾ ਹੈ, ਇਹਨੂੰ ਛੱਡਣ ਦਾ ਕੋਈ ਉਪਾਅ ਨਹੀਂ। ਰੁੱਖ ਦਾ ਫਲ ਤੋੜੋਗੇ, ਕਾਣਾ ਨਿਕਲਿਆ, ਪਰਾਂ ਸੁੱਟ ਦੋਗੇ, ਟਰੈਸ਼ ਕਰ ਦੋਗੇ ਜਾਂ ਉਹਨੂੰ ਕੱਟ ਦੋਗੇ, ਅੱਧ ਚੋਂ ਕੱਟ ਕੇ ਪਾਸੇ ਕਰ ਦੋਗੇ ਜਾਂ ਸਾਰਾ ਪਾਸੇ ਕਰ ਦੋਗੇ। ਪਰ ਜਿਹੜਾ ਤੁਹਾਡੇ ਕਰਮ ਨੂੰ ਫਲ ਲੱਗਣਾ ਹੈ ਉਹ ਕਾਣਾ ਹੈ ਤਾਂ ਤੁਹਾਨੂੰ ਖਾਣਾ ਪੈਣਾ ਹੈ, ਕੌੜਾ ਹੈ ਤਾਂ ਖਾਣਾ ਪੈਣਾ ਹੈ, ਕਸੈਲਾ ਹੈ ਤਾਂ ਖਾਣਾ ਪੈਣਾ ਹੈ, ਮਿੱਠਾ ਹੈ ਤੇ ਤਾਂ ਵੀ ਖਾਣਾ ਪੈਣਾ ਹੈ। ਇਹਦਾ ਕੋਈ ਉਪਾਅ ਨਹੀਂ ਵੀ ਇਹਨੂੰ ਤੁਸੀਂ ਕੱਟ ਕੇ ਪਾਸੇ ਕਰ ਸਕੋ, ਇਹ ਦੂਜੇ ਨੂੰ ਦੇ ਸਕੋ, ਉਹਦਾ ਕੋਈ ਉਪਾਅ ਹੀ ਨਹੀਂ ਹੈ, ਇਹਦਾ ਕੋਈ ਯਤਨ ਪ੍ਰਯਤਨ ਹੀ ਨਹੀਂ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਇਸ ਕਰਕੇ ਜਦੋਂ ਵੀ ਕਰਮ ਕਰਨਾ ਹੈ ਨਾ, ਹਜ਼ਾਰ ਵਾਰ ਸੋਚ ਕੇ ਕਰਮ ਕਰੋ। ਕਰਮ ਦਾ ਮਤਲਬ ਹੈ ਬੀਜ ਬੀਜਣਾ। ਜਿਹੜਾ ਬੀਜ ਬੀਜੋਗੇ ਉਹਦਾ ਬੂਟਾ ਬਣੇਗਾ, ਜਿਹੜਾ ਬੂਟਾ ਬਣੇਗਾ ਉਹਨੂੰ ਫਲ ਵੀ ਲੱਗਣਗੇ, ਚਾਰ ਦਿਨ ਲੇਟ ਲੱਗ ਜਾਣ, ਚਾਰ ਦਿਨ ਪਹਿਲਾਂ ਲੱਗ ਜਾਣ। ਜਦੋਂ ਵੀ ਕਰਮ ਕਰਨਾ ਹੈ, ਜਦੋਂ ਵੀ ਬੀਜ ਬੀਜਣਾ ਹੈ, ਸੌ ਵਾਰੀ ਸੋਚ ਕੇ ਬੀਜ ਬੀਜੋ ਵੀ ਇਹਨੂੰ ਜੋ ਵੀ ਫਲ ਲੱਗੇਗਾ, ਚੰਗਾ ਲੱਗੇ ਮੰਦਾ ਲੱਗੇ, ਆਉਣਾ ਮੇਰੇ ਘਰ ਵਿੱਚ ਹੈ, ਆਉਣਾ ਮੇਰੇ ਵਿਹੜੇ ਵਿੱਚ ਹੈ, ਆਉਣਾ ਮੇਰੀ ਝੋਲੀ ਵਿੱਚ ਹੈ। ਖੈਰ, ਇੱਕ ਨੁਕਤਾ ਹੋਰ ਨੋਟ ਕਰ ਲਿਓ, ਜਿਹੜਾ ਰੁੱਖਾਂ ਦਾ ਫਲ ਹੈ ਨਾ, ਕਦੀ ਤੇਜ਼ ਮੀਂਹ ਆ ਜਾਏ, ਤੂਫਾਨ ਆ ਜਾਏ, ਹਨੇਰੀ ਆ ਜਾਏ, ਤੇ ਬੜੀ ਵਾਰੀ ਤੁਸੀਂ ਵੇਖਿਆ ਹੋਵੇਗਾ ਵੀ ਬੂਟਾ ਫਲ ਤੋਂ ਸੱਖਣਾ ਹੋ ਜਾਂਦਾ ਹੈ, ਫਲ ਝੜ ਜਾਂਦਾ ਹੈ। ਹਨੇਰੀ ਤੂਫਾਨ ਉਹਦਾ ਫਲ ਝਾੜ ਕੇ ਸੁੱਟ ਦਿੰਦੀ, ਜ਼ਮੀਨ ਤੇ ਡਿੱਗ ਜਾਂਦਾ ਹੈ। ਪਰ ਜਿਹੜਾ ਤੇਰੇ ਕਰਮਾਂ ਨੂੰ ਫਲ ਲੱਗਣਾ ਹੈ ਨਾ, ਕੋਈ ਮੀਂਹ, ਕੋਈ ਹਨੇਰੀ, ਕੋਈ ਝੱਖੜ ਤੇਰੇ ਕਰਮਾਂ ਦੇ ਫਲ ਨੂੰ ਝਾੜ ਨਹੀਂ ਸਕੇਗੀ, ਤੋੜ ਨਹੀਂ ਸਕੇਗੀ। ਇਹ ਜਿਉਂ ਦਾ ਤਿਉਂ ਰਹੇਗਾ, ਬਰਕਰਾਰ ਰਹੇਗਾ। ਜਿੰਨਾ ਸਮਾਂ ਤੂੰ ਇਹਨੂੰ ਖਾ ਨਹੀਂ ਲੈਂਦਾ, ਖਾਣਾ ਪਏਗਾ। ਖੈਰ, ਘਰ ਦੇ ਅੰਦਰ ਜੇ ਕੋਈ ਪਰਿਵਾਰ ਸੌਖਾ ਹੈ, ਉਹਨਾਂ ਨੌਕਰ ਰੱਖੇ ਹੁੰਦੇ ਨੇ, ਨੌਕਰਾਣੀਆਂ ਰੱਖੀਆਂ ਹੁੰਦੀਆਂ ਨੇ ਭੋਜਨ ਬਣਾਉਣ ਵਾਸਤੇ। ਅਗਰ ਉਹ ਭੋਜਨ ਸਵਾਦ ਨਾ ਬਣੇ, ਚੁੱਕ ਕੇ ਪਲੇਟ ਤੁਸੀਂ ਪਾਸੇ ਕਰ ਦਿੰਦੇ ਹੋ ਵੀ ਮੈਂ ਨਹੀਂ ਖਾਣਾ, ਮਿਰਚ ਘੱਟ ਏ, ਸਵਾਦ ਨਹੀਂ, ਉਹ ਬਣਾਓ, ਆਹ ਬਣਾਓ, ਹਜ਼ਾਰ ਨਖਰੇ ਕਰਦੇ ਹੋ। ਪਰ ਜਿਹੜਾ ਤੇਰੇ ਕਰਮਾਂ ਨੂੰ ਫਲ ਲੱਗਣਾ ਹੈ ਨਾ, ਉਹ ਤੈਨੂੰ ਖਾਣਾ ਪੈਣਾ। ਇੱਥੇ ਤੇਰਾ ਨਖਰਾ ਕੋਈ ਨਹੀਂ ਚੱਲਣਾ ਵੀ ਇਹ ਮੈਂ ਨਹੀਂ ਖਾਣਾ ਤੇ ਕੱਲ੍ਹ ਖਾਵਾਂਗਾ, ਅੱਜ ਖਾਵਾਂਗਾ, ਪਰਸੋਂ ਖਾਵਾਂਗਾ ਜਾਂ ਮੈਂ ਖਾਣਾ ਹੀ ਨਹੀਂ। ਇੱਥੇ ਕੋਈ ਨਖਰਾ ਨਹੀਂ ਚੱਲਦਾ। ਘਰ ਦੀ ਸਵਾਣੀ ਨੇ ਭੋਜਨ ਬਣਾਇਆ ਹੋਵੇ, ਸਵਾਦ ਨਾ ਲੱਗੇ, ਚੱਕ ਕੇ ਪਲੇਟ ਪਾਸੇ ਮਾਰ ਦਿਓ, ਮੈਂ ਨਹੀਂ ਖਾਣਾ, ਇਸ ਤਰ੍ਹਾਂ ਦਾ ਬਣਾਇਆ ਕਿਉਂ? ਪਰ ਜਿਹੜਾ ਕਰਮਾਂ ਦਾ ਫਲ ਹੈ, ਕਰਮਾਂ ਵਾਲਿਆ ਖਾਣਾ ਪੈਣਾ ਹੈ। ਇਹਨੂੰ ਪਲੇਟ ਚੱਕ ਕੇ ਪਾਸੇ ਕਰਨ ਦਾ ਯਤਨ ਨਹੀਂ ਹੈ, ਵਗਾ ਕੇ ਮਾਰਨ ਦਾ ਕੋਈ ਯਤਨ ਨਹੀਂ ਹੈ। ਹਕੀਕਤ ਹੈ, ਹਕੀਕਤ ਇਹ, ਇੱਕ ਵਾਰੀ ਸੁਣ, ਦੋ ਵਾਰੀ ਸੁਣ, ਹਜ਼ਾਰ ਵਾਰੀ ਸੁਣ, ਕਰਮ ਸੋਚ ਕੇ ਕਰ, ਬੀਜ ਸੋਚ ਕੇ ਬੀਜ, ਤਾਂ ਕਿ ਫਲ ਖਾਣ ਖਾਣ ਲੱਗਿਆਂ ਤੈਨੂੰ ਰੋਣਾ ਨਾ ਪਵੇ, ਪਛਤਾਉਣਾ ਨਾ ਪਵੇ। ਮੈਂ ਬੜੀ ਵਾਰ ਸੁਣਿਆ ਲੋਕਾਂ ਦੇ ਮੂੰਹ ਵਿੱਚੋਂ, ਜਦੋਂ ਦੁੱਖ ਭੋਗਦੇ ਨੇ, ਹੰਢਾਉਂਦੇ ਨੇ, ਵੇਖੋ ਜੀ ਮੈਂ ਤੇ ਮਾੜਾ ਨਹੀਂ ਕੀਤਾ, ਪਤਾ ਨਹੀਂ ਰੱਬ ਮੈਨੂੰ ਸਜ਼ਾ ਕਿਉਂ ਦੇ ਰਿਹਾ। ਰੱਬ ਨਿਰਵੈਰ ਹੈ, ਉਹ ਕਿਸੇ ਦੇ ਕਰਮ ਦੀ ਸਜ਼ਾ ਦੂਸਰੇ ਨੂੰ ਨਹੀਂ ਦਿੰਦਾ, ਤੇਰੇ ਕਰਮ ਦੀ ਸਜ਼ਾ ਤੇਰੇ ਕੋਲ ਆ ਰਹੀ। ਇਹਨੂੰ ਮੈਂ ਸਾਦੀ ਭਾਸ਼ਾ ਦੇ ਅੰਦਰ ਸਾਹਮਣੇ ਰੱਖ ਦਿਆਂ। ਅਗਰ ਤੁਹਾਨੂੰ ਸ਼ੂਗਰ ਹੈ, ਡਾਕਟਰ ਨੇ ਮਨ੍ਹਾ ਕੀਤਾ ਹੈ ਵੀ ਮਿੱਠਾ ਨਹੀਂ ਖਾਣਾ, ਤੁਸੀਂ ਸਵੇਰੇ ਵੀ ਮਿੱਠਾ, ਦੁਪਹਿਰੇ ਵੀ ਮਿੱਠਾ, ਸ਼ਾਮੀਂ ਵੀ ਮਿੱਠਾ, ਮੌਤ ਆਏਗੀ, ਬਿਮਾਰ ਹੋਵੋਗੇ, ਦੁਖੀ ਹੋਵੋਗੇ। ਉਹ ਜਿਹੜਾ ਕਰਮ ਕੀਤਾ ਸੀ ਖਾਣ ਵਾਲਾ, ਉਹਦਾ ਫਲ ਤੁਹਾਡੇ ਸਾਹਮਣੇ ਆ ਗਿਆ ਨਾ। ਅਗਰ ਡਾਕਟਰ ਨੇ ਕਹਿ ਦਿੱਤਾ ਵੀ ਤੇਰੀਆਂ ਨਾੜਾਂ ਬਲੌਕੇਜ ਹੋਈਆਂ ਨੇ, ਇਹਨਾਂ ਦੀ ਮੈਂ ਇੱਕ ਵਾਰੀ ਐਂਜੀਓਗ੍ਰਾਫੀ ਕਰ ਦਿੱਤੀ ਹੈ ਜਾਂ ਬਾਈਪਾਸ ਹੋ ਗਿਆ ਹੈ, ਹੁਣ ਇਹਨਾਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਣਾ ਜ਼ਰੂਰੀ ਹੈ, ਤੇ ਤੁਸੀਂ ਖਾ ਹੀ ਉਹ ਕੁਝ ਰਹੇ ਹੋ ਜਿਹੜਾ ਡਾਕਟਰ ਨੇ ਮਨ੍ਹਾ ਕੀਤਾ ਸੀ, ਤੇ ਖਾਣ ਦਾ, ਬੀਜੇ ਹੋਏ ਬੀਜ ਦਾ ਰਿਜ਼ਲਟ ਸਾਹਮਣੇ ਆਏਗਾ ਨਾ, ਹਾਰਟ ਅਟੈਕ ਹੋਏਗਾ, ਮਰੋਗੇ, ਫਿਰ ਫਿਰ ਪਛਤਾਓਗੇ।
ਫਿਰ ਰੋਵੋਗੇ। ਤੋ ਖੈਰ ਮੇਰਾ ਮਤਲਬ ਇਹ ਵੀ ਜੇ ਤੁਸੀਂ ਕਰਮ ਕਰਨ ਲੱਗਿਆਂ, ਖਾਣ ਲੱਗਿਆਂ, ਪੀਣ ਲੱਗਿਆਂ, ਬੋਲਣ ਲੱਗਿਆਂ, ਕਿਸੇ ਦਾ ਮੰਦਾ ਚੰਗਾ ਕਰਨ ਲੱਗਿਆਂ, ਰਾਹ ਰੋਕਣ ਲੱਗਿਆਂ, ਕੰਡੇ ਬੀਜਣ ਲੱਗਿਆਂ ਧਿਆਨ ਦੇ ਲਿਆ ਨਾ ਵੀ ਇਹਦਾ ਫਲ ਮੇਰੇ ਸਾਹਮਣੇ ਆਉਣਾ, ਇਹਦਾ ਰਿਜ਼ਲਟ ਮੇਰੇ ਸਾਹਮਣੇ ਆਉਣਾ, ਇਹਦਾ ਨਤੀਜਾ ਮੇਰੇ ਸਾਹਮਣੇ ਆਉਣਾ ਹੈ, ਤੇ ਫਿਰ ਸੋਚ ਕੇ ਕਰਿਓ। ਔਰ ਇੱਕ ਗੱਲ ਹੋਰ ਨੋਟ ਕਰ ਲਿਓ, ਇੱਦਾਂ ਨਹੀਂ ਹੈ ਜਿਹੜਾ ਪਖੰਡੀ ਬਾਬਿਆਂ ਨੇ ਤੁਹਾਨੂੰ ਵਹਿਮ ਵਿੱਚ ਪਾਇਆ ਵੀ ਅਗਲੇ ਪਾਸੇ ਜਾ ਕੇ ਤੁਹਾਨੂੰ ਕਰਮ ਦਾ ਫਲ ਮਿਲੇਗਾ। ਨਹੀਂ, ਹੁਣੇ ਮਿਲੇਗਾ, ਨਾਲੋਂ ਨਾਲ ਮਿਲੇਗਾ। ਰੋਟੀ ਖਾਂਦੇ ਹੋ ਨਾ, ਭੁੱਖ ਹੁਣੇ ਮਿਟਦੀ ਹੈ। ਇਸ ਤਰ੍ਹਾਂ ਹੀ ਮੰਦਾ ਕਰੋਗੇ, ਬੇਚੈਨ ਰਹੋਗੇ। ਮੰਦਾ ਸੋਚੋਗੇ, ਕਿਸੇ ਦਾ ਰਾਹ ਰੋਕੋਗੇ, ਕਿਸੇ ਦੇ ਰਾਹ ਦਾ ਕੰਡਾ ਬਣੋਗੇ, ਅੰਦਰੋਂ ਦੁਖੀ ਰਹੋਗੇ। ਬਾਹਰੋਂ ਭਾਵੇਂ ਚਾਰ ਪੈਸੇ ਕਮਾ ਵੀ ਲਓ, ਪਰ ਅੰਦਰੋਂ ਪਰੇਸ਼ਾਨ ਰਹੋਗੇ। ਅਗਰ ਤੁਸੀਂ ਰੋਗੀ ਹੋ ਤੇ ਗਲਤ ਭੋਜਨ ਕੀਤਾ ਹੋਏਗਾ, ਅਗਰ ਰੋ ਰਹੇ ਹੋ ਤੇ ਕਿਸੇ ਨੂੰ ਰਵਾਇਆ ਹੋਏਗਾ, ਅਗਰ ਤੰਦਰੁਸਤ ਹੋ ਤੇ ਚੰਗਾ ਭੋਜਨ ਕੀਤਾ ਹੋਏਗਾ। ਤੋ ਖੈਰ ਚੰਗਾ ਸੋਚੋ, ਚੰਗਾ ਵੇਖੋ, ਚੰਗਾ ਬੋਲੋ, ਚੰਗਾ ਕਰਮ ਕਰੋ, ਪੋਜ਼ੀਟਿਵ ਰਹੋ, ਤਾਂ ਕਿ ਤੁਹਾਡੇ ਸਾਹਮਣੇ ਮਾੜਾ ਫਲ, ਮਾੜਾ ਨਤੀਜਾ, ਮਾੜਾ ਰਿਜ਼ਲਟ ਆਏ ਹੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।